ਕਸ਼ਮੀਰ ਤੋਂ ਹਰ ਸਾਲ ਰੋਜ਼ੀ ਰੋਟੀ ਦੀ ਤਲਾਸ਼ ਵਿੱਚ ਕੁਝ ਲੋਕ ਪੰਜਾਬ ਆਉਂਦੇ ਨੇ, ਪਰ ਇਹਨਾਂ ਦੇ ਨਾਲ ਕੁਝ ਲੋਕਾਂ ਦੇ ਵੱਲੋਂ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਇੱਕ ਨੂੰ ਕਾਬੂ ਕਰ ਲਿਆ ਗਿਆ, ਜਦਕਿ ਇੱਥੇ ਦੋ ਲੋਕ ਨਕਦੀ ਲੈ ਕੇ ਫਰਾਰ ਹੋ ਗਏ। ਕਾਬੂ ਕੀਤੇ ਇੱਕ ਵਿਅਕਤੀ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ ਤੇ ਪੁਲਿਸ ਨੇ ਇਸ ਸੰਬੰਧੀ ਮਾਮਲਾ ਦਰਜ ਕਰ ਲਿਆ। ਸ਼੍ਰੀ ਮੁਕਤਸਰ ਸਾਹਿਬ ਵਿੱਚ ਗਰਮ ਸ਼ਾਲ, ਕੰਬਲ ਆਦਿ ਵੇਚਣ ਆਏ ਬਸ਼ੀਰ ਅਹਿਮਦ ਬੇਗ ਨੇ ਦੱਸਿਆ ਕਿ ਉਹ ਆਪਣੀ ਉਗਰਾਹੀ ਕਰਕੇ ਆਪਣੀ ਰਹਿਣ ਦੀ ਜਗ੍ਹਾ ਵੱਲ ਜਾ ਰਿਹਾ ਸੀ ਤਾਂ ਰਸਤੇ 'ਚ ਤਿੰਨ ਮੋਟਰਸਾਈਕਲ ਸਵਾਰਾਂ ਨੇ ਉਸ ਦੀ ਕੁੱਟਮਾਰ ਕੀਤੀ ਤੇ ਪੈਸੇ ਖੋਹ ਲਏ।
तो ਮੈਂ ਜਦੋਂ ਉਧਾਰ ਸੁਧਾਰ ਇਕੱਠਾ ਕਰਕੇ ਜਦੋਂ ਪ- ਪ- ਸ਼- ਜਾਣ ਲੱਗਾ ਕੁਆਟਰ ਤੇ, ਇਹ ਰਸਤੇ 'ਤੇ ਬੰਦੇ ਤਿੰਨ ਆ ਗਏ। ਇਹਨਾਂ ਨੂੰ ਮੈਨੂੰ ਫੜਿਆ ਔਰ ਪੈਸੇ ਪੰਤਾਲੀ ਹਜ਼ਾਰ ਮੇਰਾ ਲੈ ਗਏ ਔਰ ਮੈਨੂੰ ਨਾਲ ਛੁਰੇ ਦੇ ਨਾਲ ਮਾਰ ਕੇ, ਲੱਤਾਂ ਮਾਰ ਕੇ ਗਏ ਔਰ ਮੋਬਾਈਲ, ਇੱਕ ਮੋਬਾਈਲ ਲੈ ਗਏ ਔਰ ਸਲਾਜੀਤ ਦੀ ਇੱਕ ਡੱਬੀ ਸੀ, ਉਹ ਵੀ ਲੈ ਗਏ, ਮੇਰਾ ਪੈਨ ਵੀ ਲੈ ਗਏ ਔਰ ਮੇਰੇ ਪਾਸ ਕੁਛ ਛੱਡਿਆ ਹੀ ਨਹੀਂ ਜੀ।
ਸਿਰ 'ਚ ਮਾਰਿਆ ਸੀ ਕਾਪਾ?
ਸਿਰ ਪੇ ਇਧਰ ਕਾਪਾ ਸਿਰ ਪੇ ਮਾਰਦੇ ਸੀ ਤੇ ਮੈਂ ਕਾਪਾ ਹੱਥ ਪੇ ਫੜ ਲਿਆ। ਮੈਂ ਬੋਲਾ, ਚਲੋ ਮੇਰੇ ਬਾਜ਼ੂ ਟੁੱਟ ਜਾਣਗੇ ਤੇ ਮਗਰ ਮੇਰਾ ਸਿਰ ਬਚ ਜਾਵੇ। ਤੇ ਇਹਦੇ ਕਰਕੇ ਸਾਡੀ ਰਿਕੁਐਸਟ ਹੈ ਜੀ, ਅਸੀਂ ਤੇ ਪਰਦੇਸ ਵਿੱਚ ਆਉਂਦੇ ਹਾਂ
ਟਿੱਬੀ ਸਾਹਿਬ ਰੋਡ ਤੇ ਹੈ ਜੀ।
ਸਾਡੀ ਰਿਕੁਐਸਟ ਹੈ ਨਹੀਂ ਕਿ ਸਾਡੇ ਪ੍ਰਦੇਸ਼ ਵਿੱਚ ਐਸਾ ਧੱਕਾ ਨਹੀਂ ਹੋਣਾ ਚਾਹੀਦਾ।
ਟਿੱਬੀ ਸਾਹਿਬ ਰੋਡ।
ਟਿੱਬੀ ਸਾਹਿਬ ਰੋਡ ਤੇ ਹੈ ਜੀ।
ਔਰ ਉਹ ਜਿਹੜੇ ਮੁਲਜ਼ਮ ਹੈ, ਮੁਕਤਸਰ ਸ਼ਹਿਰ ਦੇ ਹੀ ਹੈ, ਟਿੱਬੀ ਸਾਹਿਬ ਰੋਡ ਦੇ।
ਇੱਕ ਅੰਦਰ ਦੇ
ਇੱਕ ਅੰਦਰ ਹੈਗਾ, ਬਾਕੀ ਉਹ ਅਸੀਂ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਬਾਕੀ ਹੁਣੇ ਇਹਦੇ ਤੇ ਫੌਰੀ ਐਕਸ਼ਨ ਹੋਣਾ ਚਾਹੀਦਾ।
ਇੱਕ ਅ, ਸ਼ਾਲ ਵੇਚਣ ਵਾਲਿਆਂ ਦੇ ਉੱਤੋਂ ਲੁੱਟ ਕੀਤੀ ਗਈ।
ਹਾਂਜੀ, ਉਹ ਬੰਦੇ ਟਰੇਸ ਹੋ ਗਏ ਸੀਗੇ ਜੀ। ਉਹਨਾਂ 'ਚੋਂ ਇੱਕ ਦੀ ਜਿਹੜੀ ਪਹਿਲਾਂ ਤਾਂ ਇਹਨਾਂ ਤੇ ਜਿਹੜੀ ਐਫ ਆਈ ਆਰ ਬਿਆਨ ਲਿਖ ਕੇ ਉਹਨਾਂ ਦਾ ਐਫ ਆਈ ਆਰ ਰਜਿਸਟਰ ਕਰ ਦਿੱਤੀ। ਇੱਕ ਬੰਦੇ ਦੀ ਜਿਹੜੀ ਗ੍ਰਿਫਤਾਰੀ ਪਾ ਲਈ ਹੈ ਅਸੀਂ, ਜਿਹੜੇ ਬਾਕੀ ਬੰਦੇ ਵੀ ਹੈਗੇ ਉਹ ਜਲਦੀ ਅਰੈਸਟ ਕਰ ਲਾਂਗੇ।
ਕਸ਼ਮੀਰ ਤੋਂ ਹਰ ਸਾਲ ਰੋਜ਼ੀ ਰੋਟੀ ਦੀ ਤਲਾਸ਼ ਵਿੱਚ ਕੁਝ ਲੋਕ ਪੰਜਾਬ ਆਉਂਦੇ ਨੇ, ਪਰ ਇਹਨਾਂ ਦੇ ਨਾਲ ਕੁਝ ਲੋਕਾਂ ਦੇ ਵੱਲੋਂ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਇੱਕ ਨੂੰ ਕਾਬੂ ਕਰ ਲਿਆ ਗਿਆ, ਜਦਕਿ ਇੱਥੇ ਦੋ ਲੋਕ ਨਕਦੀ ਲੈ ਕੇ ਫਰਾਰ ਹੋ ਗਏ। ਕਾਬੂ ਕੀਤੇ ਇੱਕ ਵਿਅਕਤੀ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ ਤੇ ਪੁਲਿਸ ਨੇ ਇਸ ਸੰਬੰਧੀ ਮਾਮਲਾ ਦਰਜ ਕਰ ਲਿਆ। ਸ਼੍ਰੀ ਮੁਕਤਸਰ ਸਾਹਿਬ ਵਿੱਚ ਗਰਮ ਸ਼ਾਲ, ਕੰਬਲ ਆਦਿ ਵੇਚਣ ਆਏ ਬਸ਼ੀਰ ਅਹਿਮਦ ਬੇਗ ਨੇ ਦੱਸਿਆ ਕਿ ਉਹ ਆਪਣੀ ਉਗਰਾਹੀ ਕਰਕੇ ਆਪਣੀ ਰਹਿਣ ਦੀ ਜਗ੍ਹਾ ਵੱਲ ਜਾ ਰਿਹਾ ਸੀ ਤਾਂ ਰਸਤੇ 'ਚ ਤਿੰਨ ਮੋਟਰਸਾਈਕਲ ਸਵਾਰਾਂ ਨੇ ਉਸ ਦੀ ਕੁੱਟਮਾਰ ਕੀਤੀ ਤੇ ਪੈਸੇ ਖੋਹ ਲਏ।
तो ਮੈਂ ਜਦੋਂ ਉਧਾਰ ਸੁਧਾਰ ਇਕੱਠਾ ਕਰਕੇ ਜਦੋਂ ਪ- ਪ- ਸ਼- ਜਾਣ ਲੱਗਾ ਕੁਆਟਰ ਤੇ, ਇਹ ਰਸਤੇ 'ਤੇ ਬੰਦੇ ਤਿੰਨ ਆ ਗਏ। ਇਹਨਾਂ ਨੂੰ ਮੈਨੂੰ ਫੜਿਆ ਔਰ ਪੈਸੇ ਪੰਤਾਲੀ ਹਜ਼ਾਰ ਮੇਰਾ ਲੈ ਗਏ ਔਰ ਮੈਨੂੰ ਨਾਲ ਛੁਰੇ ਦੇ ਨਾਲ ਮਾਰ ਕੇ, ਲੱਤਾਂ ਮਾਰ ਕੇ ਗਏ ਔਰ ਮੋਬਾਈਲ, ਇੱਕ ਮੋਬਾਈਲ ਲੈ ਗਏ ਔਰ ਸਲਾਜੀਤ ਦੀ ਇੱਕ ਡੱਬੀ ਸੀ, ਉਹ ਵੀ ਲੈ ਗਏ, ਮੇਰਾ ਪੈਨ ਵੀ ਲੈ ਗਏ ਔਰ ਮੇਰੇ ਪਾਸ ਕੁਛ ਛੱਡਿਆ ਹੀ ਨਹੀਂ ਜੀ।
ਸਿਰ 'ਚ ਮਾਰਿਆ ਸੀ ਕਾਪਾ?
ਸਿਰ ਪੇ ਇਧਰ ਕਾਪਾ ਸਿਰ ਪੇ ਮਾਰਦੇ ਸੀ ਤੇ ਮੈਂ ਕਾਪਾ ਹੱਥ ਪੇ ਫੜ ਲਿਆ। ਮੈਂ ਬੋਲਾ, ਚਲੋ ਮੇਰੇ ਬਾਜ਼ੂ ਟੁੱਟ ਜਾਣਗੇ ਤੇ ਮਗਰ ਮੇਰਾ ਸਿਰ ਬਚ ਜਾਵੇ। ਤੇ ਇਹਦੇ ਕਰਕੇ ਸਾਡੀ ਰਿਕੁਐਸਟ ਹੈ ਜੀ, ਅਸੀਂ ਤੇ ਪਰਦੇਸ ਵਿੱਚ ਆਉਂਦੇ ਹਾਂ
ਟਿੱਬੀ ਸਾਹਿਬ ਰੋਡ ਤੇ ਹੈ ਜੀ।
ਸਾਡੀ ਰਿਕੁਐਸਟ ਹੈ ਨਹੀਂ ਕਿ ਸਾਡੇ ਪ੍ਰਦੇਸ਼ ਵਿੱਚ ਐਸਾ ਧੱਕਾ ਨਹੀਂ ਹੋਣਾ ਚਾਹੀਦਾ।
ਟਿੱਬੀ ਸਾਹਿਬ ਰੋਡ।
ਟਿੱਬੀ ਸਾਹਿਬ ਰੋਡ ਤੇ ਹੈ ਜੀ।
ਔਰ ਉਹ ਜਿਹੜੇ ਮੁਲਜ਼ਮ ਹੈ, ਮੁਕਤਸਰ ਸ਼ਹਿਰ ਦੇ ਹੀ ਹੈ, ਟਿੱਬੀ ਸਾਹਿਬ ਰੋਡ ਦੇ।
ਇੱਕ ਅੰਦਰ ਦੇ
ਇੱਕ ਅੰਦਰ ਹੈਗਾ, ਬਾਕੀ ਉਹ ਅਸੀਂ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਬਾਕੀ ਹੁਣੇ ਇਹਦੇ ਤੇ ਫੌਰੀ ਐਕਸ਼ਨ ਹੋਣਾ ਚਾਹੀਦਾ।
ਇੱਕ ਅ, ਸ਼ਾਲ ਵੇਚਣ ਵਾਲਿਆਂ ਦੇ ਉੱਤੋਂ ਲੁੱਟ ਕੀਤੀ ਗਈ।
ਹਾਂਜੀ, ਉਹ ਬੰਦੇ ਟਰੇਸ ਹੋ ਗਏ ਸੀਗੇ ਜੀ। ਉਹਨਾਂ 'ਚੋਂ ਇੱਕ ਦੀ ਜਿਹੜੀ ਪਹਿਲਾਂ ਤਾਂ ਇਹਨਾਂ ਤੇ ਜਿਹੜੀ ਐਫ ਆਈ ਆਰ ਬਿਆਨ ਲਿਖ ਕੇ ਉਹਨਾਂ ਦਾ ਐਫ ਆਈ ਆਰ ਰਜਿਸਟਰ ਕਰ ਦਿੱਤੀ। ਇੱਕ ਬੰਦੇ ਦੀ ਜਿਹੜੀ ਗ੍ਰਿਫਤਾਰੀ ਪਾ ਲਈ ਹੈ ਅਸੀਂ, ਜਿਹੜੇ ਬਾਕੀ ਬੰਦੇ ਵੀ ਹੈਗੇ ਉਹ ਜਲਦੀ ਅਰੈਸਟ ਕਰ ਲਾਂਗੇ।